ਕੀ ਹਾਲ ਚਾਲ ਆ? ਠੀਕ ਠਾਕ ਹੋ? ਆਪਾਂ ਪੂਰੇ ਵਧੀਆ, ਚੜ੍ਹਦੀ ਕਲਾ ਚ ਆ। ਕਿਰਪਾ ਮਾਲਕ ਦੀ। ਆਪਾਂ ਵਰਕਸ਼ਾਪ ਆ ਗਏ ਤੇ ਪਾਤੀ ਡੈਸ਼ਬੋਰਡ ਤੇ ਚਾਦਰ, ਤਾਂ ਟਾਂਕੇ ਲਾਉਣ ਵਾਲੇ ਰਹਿੰਦੇ ਸੀ, ਉਹ ਲਾਤੇ। ਆਹ ਇਹ ਲਾਤੇ, ਉੱਧਰ ਪਾਤੀ ਸੀ ਕੱਲ, ਇੱਧਰ ਥੱਲੇ ਟਾਂਕੇ ਲਾ ਗਏ ਸੀ ਕੱਲ। ਤੇ ਹੁਣ ਦੇਖਦੇ ਆ ਸਾਈਡਾਂ ਵਾਲੀ ਚਾਦਰ ਲਾ ਦੇ, ਗਰਦ ਖੁਰੇ ਲਾ ਦੇ। ਪਹਿਲਾਂ ਮੈਂ ਭੁੱਲ ਗਿਆ, ਇੱਧਰਲੀ ਸਾਈਡ ਤਾਂ ਲਾ ਲਈ ਗਰਦ ਖੁਰੇ, ਇੱਧਰਲੀ ਸਾਈਡ ਰਹਿ ਗਏ ਥੱਲੇ ਡੈਸ਼ਬੋਰਡ ਤੇ ਚਾਦਰ ਪਾਉਣ ਤੋਂ ਪਹਿਲਾਂ। ਚੱਲ ਕੋਈ ਨੀ, ਪਾ ਲਾਂਗੇ, ਲਾ ਦਿਆਂਗੇ, ਕੋਈ ਚੱਕਰ ਨਹੀਂ। ਹੁਣ ਕਿਹੜਾ ਦੇਖਦੇ ਆ, ਬਾਹਰਲੀਆਂ ਚਾਦਰਾਂ ਦੇ ਕਰਦੇ ਆ ਕੁਛ ਨਾ ਕੁਛ, ਬਾਕੀ ਦੇਖਦੇ ਆ ਕੀ ਗੱਲਬਾਤ ਆ। ਓਕੇ ਭਾਈ। ਸ਼ੋ ਫੋਰਮੈਨ ਨੇ ਇੱਧਰਲੇ ਆਪਣੇ ਪਾਸੇ ਸ਼ੋ ਘੈਂਟ ਬਣ ਗਿਆ ਜੀ। ਉਹ ਪਤਾ ਨਹੀਂ ਕੀ ਕਰੀ ਜਾਂਦਾ, ਉਹ ਲੋਹਾ ਵੱਢੀ ਜਾਂਦਾ। ਸ਼ੋ ਸੋਹਣੀ ਬਣ ਗਈ। ਮਿੱਤਰੋ, ਰੋਟੀ ਦਾ ਟਾਈਮ ਹੋ ਗਿਆ। ਅੱਜ ਅਸੀਂ ਕਿਹਾ ਚੱਲ ਉਹ ਖਾ ਕੇ ਆਉਣਾ, ਚੀਜ਼ ਕੋਰਨ ਪੌਪਸ ਸੀ, ਉਹ ਬੜੇ ਸਰਾ ਹੁੰਦੇ, ਉਹ ਖਾਂਦੇ ਆ। ਰੋਟੀ ਪਾਣੀ ਤਾਂ ਰੋਜ਼ ਹੀ ਖਾਂਦੇ ਆ, ਅੱਜ ਉਹ ਖਾ ਲਗੇ। ਤੇ ਚਾਦਰਾਂ ਲਾਉਂਦੇ ਸੀ ਅਸੀਂ ਗੱਡੀ ਦੇ। ਚੱਲ ਆ ਚੱਲ ਗਏ ਫਿਰ, ਦੇਖਦੇ ਆ ਕਿਤੇ ਜਾਂਦੇ ਆ। ਲਾਈਟ ਹੈ ਨਹੀਂ, ਇੱਕ ਲਾਈਟ ਦਾ ਕਰਕੇ ਪੰਗਾ ਪਿਆ ਵਾ, ਲਾਈਟ ਦਾ ਪੰਗਾ ਪਿਆ ਕਰਕੇ ਨਾ ਕਹਿੰਦਾ ਦੁਕਾਨ ਤੇ ਲਾਈਟ ਹੈ ਨਹੀਂ। ਬਾਕੀ ਦੇਖਦੇ ਆ ਜਾ ਕੇ ਉੱਥੇ ਕੀ ਗੱਲਬਾਤ ਆ। ਨਹੀਂ ਕਿਸੇ ਨਾ ਕਿਸੇ ਦੇ ਤਾਂ ਜਾਵਾਂਗੇ ਅਸੀਂ, ਜਿਹਦੇ ਜਨਰੇਟਰ ਹੋਊਗਾ ਉਹ ਬਣਾ ਦੂਗਾ।
ਟੈਂਪੀ ਦੀ ਗੱਦੀ, ਟੈਂਪੀ ਦੇ ਪਾਪਾ ਦੀ ਦੱਦੀ।
ਇਹ ਰਾਜਾ ਵੇਤਾ ਦੇ ਇੱਕ ਤਾਤਾ, ਰਾਜਾ ਵੇਤਾ ਦੇ ਦੋ ਤਾਤਾ, ਰਾਜਾ ਵੇਤਾ ਦੇ ਤਰੇ ਚਾਤਾ।
ਇਹ ਰਾਜਾ ਵੇਤਾ ਦੀ ਦੱਦੀ ਹੈ, ਦੱਦੀ ਹੈ। ਰਾਜਾ ਵੇਤਾ ਨੂੰ ਮਾੜਾ ਨਹੀਂ ਬੋਲਣਾ, ਦੱਦੀ ਹੈ ਰਾਜਾ ਵੇਤਾ ਦੀ। ਇਹ ਚੌਂਕੀਦਾਰ ਦੀ ਗੱਡੀ ਹੈ, ਚੌਂਕੀਦਾਰ ਦੀ,
ਜਿਹੜੀ ਜੱਟ ਐਂਡ ਜੂਲੀਅਟ ਚ ਹੁੰਦੀ ਆ। ਚੈਂਪੀ ਦੀ ਦੱਦੀ, ਉਹਦਾ ਪਤੰਦਰ ਟੋਰੀਆਂ ਡਾਰੀਆਂ ਬਹੁਤ ਬੰਨੀ ਬੈਠਾ ਪਰਾਂਦੀਆਂ ਇਹਦੇ ਪਾਸ, ਉਹਦੇ ਕੋਲ ਤਾਂ ਪੈਂਥਰ ਹੁੰਦੀ ਆ। ਆਉਣਾ ਸੀ ਚੱਲੇ ਆ ਚੀਜ਼ ਪੌਪ ਖਾਣ, ਪਲੱਸ ਰਾਜਾ ਬੇਟਾ ਦੀ ਗੱਡੀ ਅੰਦਰ ਲਾ ਦਈਏ। ਮਹਿੰਗੇ ਭਾਅ ਦੀ ਗੱਡੀ ਹੈ।
ਡਿਫੈਂਡਰ ਆ ਨਾ ਭਾਈ।
ਇਹ ਕਰਦੀ ਐਂ ਐਂ ਕਰਦੀ ਹੈ, ਕਾਲੀ ਡਿਫੈਂਡਰ ਹੈ ਉਹ। ਨਾ ਉਹ ਨਾ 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 ਨਾ, ਤੂੰ ਹੀ ਰੁਕਦੀ ਆ। ਚਲੋ ਭਾਈ, ਜਾ ਕੇ
ਮਿੱਤਰੋ, ਅੱਗੇ ਕੱਫੇ ਚ ਕੱਫੇ ਚ Food King Hut, pizza menu, Food King Hut ਬਹੁਤ ਟੇਸਟੀ ਹੁੰਦਾ ਸਮਾਨ, ਸਿਰਾ ਸਿਰਾ ਬਹੁਤ ਟੇਸਟੀ। ਦੇਖੋ ਘੈਂਟ ਆ। ਲੈ ਵੀ ਮਿੱਤਰੋ, ਚੀਜ਼ ਪੌਪਸ ਖਾ ਲਓ, ਚੀਜ਼ ਕੋਰਨ ਪੌਪਸ, ਬੜੇ ਸਿਰਾ ਨਜ਼ਾਰਾ ਆ ਗਿਆ। ਬੜੇ ਅੰਡਾ ਖਾ ਕੇ ਦੇਖੋ ਕਿਤੇ ਪਤਾ ਹੋਣਾ ਹੈਗਾ। ਫੂਡ ਕਿੰਗ ਹੱਟ।
ਇਹ ਵੀ ਮਿੱਤਰੋ, ਆਪਾਂ ਆ ਗਏ ਵਰਕਸ਼ਾਪ।
ਖਾਏ ਚੀਜ਼ ਪੌਪਸ, ਚੀਜ਼ ਕੋਰਨ ਪੌਪਸ ਤੇ ਰੈਪ, ਆਲੂ ਟਿੱਕੀ ਤੇ ਕੋਕ ਪੀ ਆਏ। ਹੁਣ ਆਪਣੇ ਬੂਟੇ ਨੂੰ ਕਿਹਾ ਵੀ ਚਾਹ ਬਣਾ ਲਾ ਤੂੰ, ਪਾਲਕੀ ਵਾਲੇ ਆਏ ਵੇ ਆ। ਪਾਲਕੀ ਵਾਲਿਆਂ ਨੂੰ ਤਾਂ ਪਿਆ ਦੀ ਚਾਹ, ਉਹਨੇ ਆਪਾਂ ਪੀਂਦੇ ਹਾਂ ਹੁਣ ਚਾਹ। ਠੀਕ ਆ ਭਾਈ।
ਮਿੱਤਰੋ, ਕੇਵਲ ਸਿੰਘ ਪਾਈ ਜਾਂਦਾ ਪੈਪ, ਭਰੀ ਜਾਂਦਾ ਫਰਸ਼ ਦੇ ਚਾਰ ਚਾਰ ਫੁੱਟ ਤੇ।
ਟੱਟੂ।
ਆਪਾਂ ਚਾਦਰਾਂ ਲਾਉਣੇ ਨੇ ਸਾਈਡ ਵਾਲੀਆਂ। ਬੋਰਿੰਗ ਜਿਹਾ ਡੇ ਹੋਇਆ ਪਿਆ। ਜਿੰਨਾ ਚਿਰ ਕੰਮ ਮਾਰੋ ਮਾਰ ਨਹੀਂ ਨਾ ਚੱਲਦਾ, ਓਨਾ ਟਾਈਮ ਜੀ ਜਿਹਾ ਨਹੀਂ ਲੱਗਦਾ ਕੰਮ 'ਚ ਯਾਰ। ਢੂਈ ਵਾਲੀ ਦੁਖੀ ਜਾਂਦੀ ਹੈ ਤਾਂ ਕਰਕੇ। ਜੇ ਕੰਮ ਮਾਰੋ ਮਾਰ ਚੱਲ ਪੈਂਦਾ ਉਦੋਂ ਬੰਦੇ ਦਾ ਮਨ ਖੁਸ਼ ਰਹਿੰਦਾ,
ਨਹੀਂ ਤਾਂ ਬੋਰ ਜਿਹੀ ਹੋਈ ਜਾਂਦੇ ਰਹਿੰਦੇ ਯਾਰ, ਕੀ ਕਰੀਏ।
ਕਿਆ ਕਰੇ, ਕਿਆ ਕਰੇ, ਵਲੌਗ ਬਣਾने का भी जी नहीं करता तब तो। ਕੰਮ ਜੇ ਪੂਰਾ ਮਾਰਾਂ ਤੇ ਮਾਰੋ ਮਾਰ ਚੱਲੇ ਨਾ, ਜੀ ਲੱਗਿਆ ਰਹਿੰਦਾ, ਨਾਲੇ ਤਾਂ ਨਾਲੇ ਬਲੌਗ ਬਣਾਉਣ ਨੂੰ ਜੀ ਕਰਦਾ। ਹੁਣ ਜੀ ਨਹੀਂ ਕਰਦਾ ਬਲੌਗ ਬਣਾਉਣ ਨੂੰ। ਕਿਆ ਕਰਾ ਜਾਏ, ਕਿਆ ਕਰਾ ਜਾਏ।
ਲੈ ਵੀ ਮਿੱਤਰੋ, ਮੈਂ ਆਇਆ ਸੀ ਖੇਤ ਟਰੈਕਟਰ ਲੈਣ ਚਾਚੇ ਦੇ। ਰਾਹ ਬੜਾ ਡੇਂਜਰਸ ਆ, ਦੇਖੋ ਖਤਰਨਾਕ ਰਾਹ ਗਾ। ਪਚਪਨ ਅੱਠ ਸੌ ਪਚਪਨ ਨਾਲ ਟਾਈਲਾਂ ਦੀ ਫੈਕਟਰੀ ਆ, ਮੇਨ ਰੋਡ ਤੇ ਆ, ਬਰਨਾਲਾ ਰੋਡ ਤੇ। ਹੋ ਆਪਣੇ ਘਰ ਦਿਖੀ ਜਾਂਦੇ ਹੋ ਨੀ ਇੱਧਰਲੀ ਸਾਈਡ, ਉਹ ਦਰਖਤ ਜਿਹੇ ਦੇ ਉਹਲੇ ਹੋ ਗਏ, ਰੋਡ ਤੋਂ ਦਿਖਦੇ ਆਪਣੇ ਘਰ। ਚਲੋ ਪਹੁੰਚ ਗਏ ਵਰਕਸ਼ਾਪ, ਚਾਦਰਾਂ ਜਿਹੀਆਂ ਲਾਈ ਜਾਂਦੇ, ਬਸ ਗਲਾਈਆਂ ਮੋੜੀ ਜਾਂਦਾ ਸੀ ਪਹਿਲਾਂ, ਗਲਾਈਆਂ ਲਾ ਕੇ ਫਿਰ ਚਾਦਰਾਂ ਚੱਲ ਗਏ ਕਰਾਂ ਵਰਕਸ਼ਾਪ।
ਲੈ ਵੀ ਮਿੱਤਰੋ, ਦੋ ਟਰੇਆਂ ਲਾ ਦੀਆਂ ਇੱਧਰ ਆਹ ਲਾ ਦੀ ਮੋੜ ਕੇ ਆ ਚਾਦਰ ਦੀ ਤਿਆਰੀ ਆ ਹੁਣ ਆ ਟਰੇ ਦੀ ਵਿੱਚ ਪਾਈ ਜਾਂਦੇ ਫਰਸ਼, ਫਰਸ਼ ਵੀ ਆਪਾਂ ਹੀ ਪਾਉਣਾ। ਹਮ, ਤੇ ਆ ਕਰੀ ਜਾਂਦੇ ਚਾਦਰਾਂ, ਗ੍ਰੈਂਡਰ ਲਾ ਲਿਆ, ਟੋਟਲ ਸੀ ਲਾ ਕੇ ਚਮੇਟ ਦੇਣੀ ਹੁਣ, ਮੋੜੀ ਪਈ ਆ ਉਹਦੇ ਸੱਲ ਸੁੱਲ ਮਾਰ ਕੇ ਤਿਆਰੀ ਆ। ਫਰਸ਼ ਵੀ ਆਪਾਂ ਹੀ ਪਾਉਣਾ ਵਾ, ਪੇਚ ਨਟ ਨੂਟ ਆਪਾਂ ਹੀ ਲਾਉਣੇ ਆ, ਸੱਲ ਮਾਰ ਕੇ ਮੂਸ ਹੀ ਮਾਰਦੇ ਆ ਚੁੱਪ ਕਰਕੇ ਸੁੱਤਾ। ਰਿਪਟਾਂ ਵਾਲਾ ਬਰਮਾ ਲਾ, ਬਟਾਂ ਵਾਲੇ ਬਰਮੇ ਨਾਲ ਸੱਲ ਮਾਰ ਕੇ ਤੇਰਾਂ ਚੌਂਹਠ ਦੇਣਾ, ਮੂਸ ਮਾਰਦੇ ਆ ਚੁੱਪ ਕਰਕੇ। ਉਹ ਕਿਹੜਾ ਟਰੇ ਲਾ ਦਈਏ, ਉਹ ਤੋਂ ਬਾਅਦ ਮੈਂ ਸੱਲ ਮਾਰ ਕੇ ਦਵਾ ਦਵਾ ਮੂਸ ਮਾਰ ਕੇ ਪਾ ਕੇ ਕਾਬਲੇ। ਚੱਲ ਮੇਰਾ ਭਾਈ,
ਅੱਜ ਪਾ ਕੇ ਹੀ ਜਾਣਾ ਫਰਸ਼ ਤਾਂ। ਚਾਦਰਾਂ ਕੱਲ੍ਹ ਨੂੰ ਪੱਕੀਆਂ ਕਰ ਦਿਆਂ ਕਰਾਂਗੇ, ਕੱਚੀਆਂ ਖੜਾ ਦਿਆਂਗੇ।
ਲਾਈ ਜਾਂਦੇ ਆ ਚਾਦਰਾਂ ਓਵਰ ਟਾਈਮ ਕਰਕੇ, ਮੈਂ ਚੱਲ ਲਾ ਦਿੰਨੇ ਆ, ਨਿਬੇੜਿਆ ਜੂ ਕੰਮ, ਨਹੀਂ ਰਹਿੰਦਾ ਰਹਿ ਜਾਂਦਾ।
ਠੀਕ ਹੈ ਜੀ।
ਹੁਣ ਕੱਲ੍ਹ ਨੂੰ ਤੜਕੇ ਆ ਕੇ ਮੌਜ ਨਾਲ ਫਰਸ਼ ਦੇ ਕਾਬਲੇ ਪਾ ਦਿਆਂਗੇ ਮੂਸ ਮਾਰ ਕੇ, ਸੌਖਾ ਕੰਮ ਆ। ਨਹੀਂ ਮੁੜ ਕੇ ਵਿੱਚ ਹੀ ਰਹਿ ਜਾਣਾ ਚਾਦਰਾਂ ਮੁੜ ਕੇ। ਨਹੀਂ ਕੱਲ੍ਹ ਨੂੰ ਅੱਧੀ ਜਿਹੜੀ ਚਾਦਰਾਂ ਖਾ ਜਾਣਗੀਆਂ, ਤਿੰਨ ਚਾਰ ਟਰੇਆਂ ਰਹਿੰਦੀਆਂ ਹੁਣ ਤਾਂ ਦੋ ਘੰਟਿਆਂ 'ਚ ਨਿਬੇੜ ਦਿਆਂਗੇ।
ਨਿਬੜਦਾ ਨਿਬੜ ਜੂਗਾ ਤੇ ਮੁੜ ਕੇ ਉਹਦਾ ਟੌਰ ਨਾਲ ਫਰਸ਼ ਦੇ ਕਾਬਲੇ ਪਾਉਂਦੇ ਹੋ ਜਾਂਗੇ ਆ ਕੇ, ਬਾਅਦ ਚ ਪੱਕੀਆਂ ਕਰ ਦਾਂਗੇ। ਤੇ ਬਸ ਉਦੋਂ ਬਾਅਦ ਚੱਲਦੇ ਆਪਾਂ ਘਰੇ। ਮੈਂ ਪਾਵਰ ਬੈਂਕ ਹੀ ਚੱਕਣਾ ਆ, ਮੈਂ ਗੱਡੀ 'ਚ ਹੀ ਨਾ ਭੁੱਲ ਜਾ ਕਿਤੇ, ਇੱਕ ਲੀਡ ਆ ਮੇਰੀ, ਮੁੜ ਕੇ ਕਿਤੇ ਫੋਨ ਹੀ ਨਾ ਚਾਰਜ ਕਰਨ ਨੂੰ ਰਹਿ ਜੇ ਮੇਰਾ। ਚਲੋ ਠੀਕ ਆ, ਦਿਖਾਉਣ।
ਉਹ ਹੋ ਗਈ ਛੁੱਟੀ, ਅਸੀਂ ਤਾਂ ਸੰਦ ਸੰਗੇੜਾ ਸਾਂਭਦੇ ਆ। ਲਾਡੀ ਕਹਿੰਦੇ ਉੱਪਰ ਦਾ ਕੀੜੇ ਪੈਂਦਾ, ਥੱਲੇ ਨਹੀਂ, ਥੱਲੇ ਨਹੀਂ ਤਾਂ
ਉਹ ਥੱਲੇ ਰੱਖਣ ਵਾਲੀ ਖੱਬਲ ਜੀ ਆ ਉਹਨਾਂ।
ਆਹੋ ਆਹੀ ਤਾਂ ਹੀ ਉੱਚੀ ਰੱਖਦੇ ਅੱਡੇ ਤੇ, ਤੜਕੇ ਧੂਪ ਬੱਤੀ ਕਰਦੇ ਹੁੰਦੇ ਆ।
ਉਹ ਵੀ ਤਾਂ
ਇੱਕ ਟਰੇ ਰਹਿ ਗਈ ਗਲਾਈ ਦਾ ਕਰਕੇ ਤੜਕੇ ਲਾਵਾਂਗੇ। ਆ ਪਈ ਆ ਗਲਾਈ, ਤੇ ਗਲਾਈ ਲਾ ਕੇ ਟਰੇ ਧਰ ਦਿਆਂਗੇ ਗਰਦ ਖੋਰੇ ਲਾ ਕੇ। ਗਰਦ ਖੋਰੇ ਪਹਿਲਾਂ ਲਾਵਾਂਗੇ, ਪਹਿਲਾਂ ਗਲਾਈ ਲਾ ਕੇ ਫੇਰ ਗਰਦ ਖੋਰੇ ਲਾਵਾਂਗੇ। ਇੱਕ ਆ ਆ ਪਾਈਪ ਸਿੱਧਾ ਕਰਨਾ ਨੱਪ ਹੈ ਕਿੱਥੇ ਆ? अब हो गई है छुट्टी हमारी, छुट्टी हॉलीडे, घर को जाएंगे। ਬਸ ਠੀਕ ਆ, ਅੱਜ ਦਾ ਬਲੌਗ ਆਪਾਂ ਇੱਥੇ ਐਂਡ ਕਰਦੇ ਆਂ। ਮਿਲਦੇ ਆਂ ਨਵੇਂ ਬਲੌਗ ਦੇ ਨਾਲ, ਤਦ ਤੱਕ ਦੇ ਲਈ ਬਾਏ ਬਾਏ। ਜਿਉਂਦੇ ਵਸਦੇ ਰਹੋ, ਤਰੱਕੀਆਂ ਮਾਣੋ, ਰੱਬ ਤੁਹਾਡੀ ਮਿਹਨਤ ਨੂੰ ਰੰਗ ਭਾਗ ਲਾਵੇ। Bye bye, love you, okay ਜੀ।